ਬੰਦਾ ਜਿਹਨੇ ਇਹ ਪਹਿਲ ਕੀਤੀ ਹੈ। ਪੰਜਾਬ ਦੇ ਵਿੱਚੋਂ ਪਹਿਲਾ ਬੰਦਾ ਔਰ ਐਸਸੀ ਵਰਗ ਦਾ ਬੰਦਾ ਮੈਂ, ਜਿਹਨੇ ਇਹ ਆਪਦੀ ਪਹਿਲ ਕਰਕੇ ਔਰ ਲੋਕਾਂ ਵਾਸਤੇ ਆਪਦੀ ਨੌਕਰੀ ਨੂੰ ਦਾਅ ਤੇ ਲਾਇਆ ਔਰ ਮੈਂ ਆਪਦੀ ਕੁਰਬਾਨੀ ਦਿੱਤੀ। ਅਸੀਂ ਇਹਨਾਂ ਨੂੰ ਆਪਦਾ ਵਿਰੋਧ ਦਿਖਾਵਾਂਗੇ ਵੋਟ ਦੇ ਵਿੱਚ, ਅਸੀਂ ਇਹਨਾਂ ਨੂੰ ਜਿੱਤਣ ਨਹੀਂ ਦਿੰਦੇ ਜੀ। ਸਾਡਾ ਮੇਨ ਮਕਸਦ ਹੈਗਾ ਇਹਨਾਂ ਨੂੰ ਵਿਰੋਧ ਦਿਖਾਉਣਾ।
ਆਪ ਜਿੱਤ ਗਏ ਜਾਂ ਨਾ ਜਿੱਤ
ਨਾ ਕੋਈ ਮਤਲਬ ਨਹੀਂ, ਪਰ ਅਸੀਂ ਇਹਦੀ ਆਵਾਜ਼ ਬੰਦ ਬੁਲੰਦ ਕਰਾਂਗੇ। ਅੱਗੇ ਤੋਂ ਸਾਡਾ ਮਿਸ਼ਨ ਇਹ ਰਹੂਗਾ, ਤਿੰਨ ਸਾਲ ਪਏ ਆ, ਅੱਗੇ ਤੋਂ ਸਾਡਾ ਮਿਸ਼ਨ ਇਹ ਰਹੂਗਾ ਜੇ ਇਹਨਾਂ ਨੇ ਕੋਈ ਅਗਲੀ ਸਟੈਪ ਦੇ ਵਿੱਚ ਮਸਲੇ ਦਾ ਹੱਲ ਨਾ ਕੀਤਾ।
ਆਈ ਇੱਥੇ ਹੀ ਖਤਮ ਹੋ ਜੂ ਜਾਂ ਵਿਧਾਨ ਸਭਾ ਵੀ ਲਿਜਾਣੀ ਪਊ?
ਬਿਲਕੁਲ ਲਿਜਾਣੀ ਪਊਗੀ ਜੀ। ਅਸੀਂ ਜੇ ਜੇ ਸਾਡਾ ਕਿਤੇ ਪ੍ਰਮਾਤਮਾ ਨੇ, ਸਾਡੇ ਮੁਲਾਜ਼ਮ ਭਰਾਵਾਂ ਨੇ, A to Z ਜਿਹੜੀਆਂ ਮੁਲਾਜ਼ਮ ਜਥੇਬੰਦੀਆਂ, ਕੱਚੇ ਔਰ ਪੱਕੇ ਮੁਲਾਜ਼ਮਾਂ ਨੇ ਸਾਥ ਦਿੱਤਾ, ਤਾਂ ਅਸੀਂ ਅਗਲੀ ਵਾਰੀ ਜਿਹੜਾ ਵਿਧਾਨ ਸਭਾ ਦਾ ਦਰਵਾਜ਼ਾ ਖੜਕਾ ਦਿਆਂਗੇ। ਪਰ ਚੌਵੀ ਘੰਟੇ ਕੋਈ ਡਿਊਟੀ ਨਹੀਂ ਹੁੰਦੀ। ਮੈਂ ਪਹਿਲੀ ਮਤਲਬ ਦੁੱਖ ਦੀ ਗੱਲ, ਆਊਟਸੋਰਸ ਮੁਲਾਜ਼ਮ ਨੂੰ ਕੋਈ ਛੁੱਟੀ ਨਹੀਂ, ਜਦੋਂ ਮਰਜ਼ੀ ਮਾਰੋ ਫੋਨ, ਦਫ਼ਤਰ ਆਓ, ਕਰੋ ਕੰਮ। ਆਹ ਆਹ ਸਥਿਤੀ ਹੈ ਜੀ। ਉਹਦੇ ਘਰੇ ਚਾਹੇ ਕੋਈ ਡੈਥ ਹੋਈ ਆ, ਕਿਸੇ ਨੇ ਪੁੱਛਣਾ ਨਹੀਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਲੋਕ ਸਭਾ ਦੀਆਂ ਚੋਣਾਂ ਤੇ ਚੋਣਾਂ ਵਿੱਚ ਹਰ ਵਰਗ ਆਪਣਾ ਉਮੀਦਵਾਰ ਉਤਾਰਨਾ ਚਾਹੁੰਦਾ ਤਾਂ ਕਿ ਉਹਨਾਂ ਦੇ ਵਰਗ ਦੀਆਂ ਮੰਗਾਂ ਪਾਰਲੀਮੈਂਟ ਜਾਂ ਵਿਧਾਨ ਸਭਾ ਦੇ ਵਿੱਚ ਚੁੱਕੀਆਂ ਜਾ ਸਕਣ। ਤੇ ਹੁਣ ਇੱਕ ਅਜਿਹਾ ਉਮੀਦਵਾਰ ਚੋਣਾਂ ਦੇ ਵਿੱਚ Faridkot ਉਤਰਿਆ ਜਿਹੜਾ ਕਿ ਆਪਣੀ ਨੌਕਰੀ ਛੱਡ ਕੇ, ਜਿਹੜਾ ਮਾਰਕੀਟ ਕਮੇਟੀ ਦੇ ਵਿੱਚ, ਮੰਡੀ ਬੋਰਡ ਦੇ ਵਿੱਚ ਚੌਕੀਦਾਰ ਦੀ ਨੌਕਰੀ ਕਰਦਾ ਸੀ ਤੇ ਆਊਟਸੋਰਸਿੰਗ ਸੀਗਾ, ਉਹ ਆਪਣੀ ਨੌਕਰੀ ਛੱਡ ਕੇ ਚੋਣਾਂ ਦੇ ਵਿੱਚ ਕੁੱਦ ਪਿਆ ਹੈ, ਆਪਣਾ ਸਭ ਕੁਝ ਦਾਅ ਤੇ ਲਾ ਦਿੱਤਾ ਹੈ, ਇਸ ਲਈ ਕਿ ਬਾਕੀ ਜਿਹੜੇ ਆਊਟਸੋਰਸਿੰਗ ਆ ਔਰ ਕੰਟਰੈਕਟ ਬੇਸਿਸ ਆ, ਕੱਚੇ ਮੁਲਾਜ਼ਮ ਆ, ਉਹਨਾਂ ਲਈ ਕੁਝ ਕੀਤਾ ਜਾ ਸਕੇ, ਉਹਨਾਂ ਲਈ ਸਰਕਾਰਾਂ ਤੋਂ ਲਿਆ ਜਾ ਸਕੇ। ਤੇ ਉਹ ਦਾਅਵਾ ਕਰਦਾ ਹੈ ਕਿ ਇਸ ਜਿਹੜਾ ਸੰਘਰਸ਼ ਉਹਨਾਂ ਨੇ ਭਾਵੇਂ Faridkot ਤੋਂ ਹੀ ਸ਼ੁਰੂ ਕੀਤਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਿਰਫ Faridkot ਤਾਈਂ ਸੀਮਿਤ ਨਹੀਂ ਰਹੇਗਾ। ਦੋ ਹਜ਼ਾਰ ਸਤਾਈ ਤੱਕ ਵਿਧਾਨ ਸਭਾ ਦੇ ਆਉਂਦਿਆਂ ਆਉਂਦਿਆਂ ਉਹ ਇੱਕ ਸੌ ਸਤਾਰਾਂ ਤੇ ਆਪਣੇ ਮੁਲਾਜ਼ਮ ਉਮੀਦਵਾਰ ਆਪਣੇ ਠੱਲਣਗੇ ਤਾਂ ਕਿ ਮੁਲਾਜ਼ਮਾਂ ਦੀਆਂ ਮੰਗਾਂ, ਮੁਲਾਜ਼ਮਾਂ ਦੀ ਗੱਲ ਕੋਈ ਉੱਪਰ ਸਰਕਾਰ ਲੈਵਲ ਤੇ ਗੱਲ ਕਰਨ ਵਾਲਾ ਹੋਵੇ। ਆਓ ਸੁਣਦੇ ਹਾਂ ਕਿਸ ਤਰ੍ਹਾਂ ਦੀ ਗੱਲ ਕਰ ਰਹੇ ਨੇ ਆਪਣੀ ਨੌਕਰੀ ਛੱਡ ਕੇ ਚੋਣਾਂ ਦੇ ਵਿੱਚ ਕੁੱਦੇ ਗੁਰਮੀਤ ਸਿੰਘ ਤੋਂ।
ਹੁਣ ਮਿਸ਼ਨ ਇਹ ਸ਼ੁਰੂ ਕੀਤਾ ਵੀ ਜੇ ਇਹਨਾਂ ਨੇ ਕੱਚੇ ਮੁਲਾਜ਼ਮਾਂ ਦਾ, ਸਾਰੇ ਮਹਿਕਮਿਆਂ ਦਾ, ਕੱਚੇ ਮੁਲਾਜ਼ਮਾਂ ਦਾ, ਆਊਟਸੋਰਸ ਮੁਲਾਜ਼ਮਾਂ ਦਾ, ਜੇ ਆਸ਼ਾ ਵਰਕਰਾਂ ਦਾ, ਮਿਡ ਡੇ ਮੀਲ ਦਾ, ਆਂਗਣਵਾੜੀ ਦਾ, ਪੰਜਾਬ ਹੋਮਗਾਰਡ ਦਾ, ਪੰਜਾਬ ਹੋਮਗਾਰਡ ਦਾ ਵਿਚਾਰੀ ਦਾ ਵੇਖੋ ਕੀ ਹਾਲਾਤ ਆ। ਜਿਹੜਾ ਬੰਦਾ ਰਿਟਾਇਰ ਹੋ ਜਾਂਦਾ ਉਹ ਉਹਦੇ ਤੁਸੀਂ ਹਾਲਾਤ ਦੇਖੋ। ਗਿੱਦੜਬਾਹਾ ਦੇ ਵਿੱਚ ਮੈਂ ਦੋ ਬੰਦੇ ਦੇਖੇ, ਰੇਹੜੀ ਵੀ ਨਹੀਂ ਲੱਗਦੀ ਉਹਨਾਂ ਤੋਂ। ਦਾਣਾ ਮੰਡੀ ਦੇ ਵਿੱਚ ਮੈਂ ਜਦੋਂ ਨੌਕਰੀ ਕਰਦਾ ਸੀ, ਮੈਂ ਦੇਖੇ ਉਹ ਬੰਦੇ ਰੇਹੜੀ ਲਾਉਂਦੇ ਵਿਚਾਰੇ, ਸਲਾਦ ਦੀ ਰੇਹੜੀ ਲਾਉਂਦੇ ਤੇ ਸੌ ਰੁਪਈਆ ਉਹਨਾਂ ਨੂੰ ਬਣਦਾ। ਕੀ ਬੰਦਿਆਂ ਦੇ ਹਾਲਾਤ ਕੀਤੇ ਆ ਸਰਕਾਰ ਨੇ, ਕੁਝ ਕਹਿ ਨਹੀਂ ਸਕਦੇ। ਦੁਖੀ ਹੋ ਕੇ ਮੈਂ ਆਪਦੀ ਨੌਕਰੀ ਤੋਂ ਰਿਜ਼ਾਈਨ ਕਰਕੇ, ਮੈਨੂੰ ਸਾਡੇ ਸਾਥੀਆਂ ਨੇ ਪੂਰੇ ਪੰਜਾਬ ਦੀ ਜਿਹੜੀ ਜਥੇਬੰਦਕ ਢਾਂਚਾ ਸਾਰਿਆਂ ਦੇ ਪ੍ਰਧਾਨ ਆਊਟਸੋਰਸ ਦੇ ਲੈ ਕੇ ਉਹਨਾਂ ਨੇ ਮੈਨੂੰ ਕਿਹਾ ਵੀ ਯਾਰ ਤੂੰ, ਮੈਂ ਦੁਖੀ ਸੀ ਜੀ, ਮੈਂ ਬਹੁਤ ਦੁਖੀ ਸੀ, ਦਸ ਹਜ਼ਾਰ ਨਾਲ ਸੂਤ ਹੀ ਨਹੀਂ ਆਉਂਦਾ ਸੀ ਕੰਮ।
ਸੋ ਇਹ ਇਹ ਗੱਲਾਂ ਨੂੰ ਲੈ ਕੇ ਇਸ ਫੀਲਡ ਦੀ ਚੋਣ ਕੀਤੀ। ਕਰਨਾ ਤਾਂ ਅਸੀਂ ਵਿਰੋਧ ਆ, ਅਸੀਂ ਇਹਨਾਂ ਨੂੰ ਆਪਦਾ ਵਿਰੋਧ ਦਿਖਾਵਾਂਗੇ ਵੋਟ ਦੇ ਵਿੱਚ, ਅਸੀਂ ਇਹਨਾਂ ਨੂੰ ਜਿੱਤਣ ਨਹੀਂ ਦਿੰਦੇ ਜੀ। ਸਾਡਾ ਮੇਨ ਮਕਸਦ ਹੈਗਾ ਇਹਨਾਂ ਨੂੰ ਵਿਰੋਧ ਦਿਖਾਉਣਾ,
ਆਪ ਜਿੱਤੀਏ ਜਾਂ ਨਾ ਜਿੱਤੀਏ।
ਨਾ ਕੋਈ ਮਤਲਬ ਨਹੀਂ, ਪਰ ਅਸੀਂ ਇਹਦੀ ਆਵਾਜ਼ ਬੰਦ ਬੁਲੰਦ ਕਰਾਂਗੇ। ਅੱਗੇ ਤੋਂ ਸਾਡਾ ਮਿਸ਼ਨ ਇਹ ਰਹੂਗਾ, ਤਿੰਨ ਸਾਲ ਪਏ ਆ, ਅੱਗੇ ਤੋਂ ਸਾਡਾ ਮਿਸ਼ਨ ਇਹ ਰਹੂਗਾ, ਜੇ ਇਹਨਾਂ ਨੇ ਕੋਈ ਅਗਲੀ ਸਟੈਪ ਦੇ ਵਿੱਚ ਮਸਲੇ ਦਾ ਹੱਲ ਨਾ ਕੀਤਾ, ਮੁਲਾਜ਼ਮਾਂ ਦਾ ਹੱਲ ਨਾ ਕੀਤਾ, ਕਿਉਂਕਿ ਹਰ ਘਰ ਦੀ ਲੋੜ ਆ। ਜੇ ਚਲੋ ਮੈਂ ਅਸੀਂ ਕੱਚੇ ਮੁਲਾਜ਼ਮ ਸੀਗੇ, ਚਲੋ ਮੈਂ ਤਾਂ ਰਿਜ਼ਾਈਨ ਕਰਤਾ, ਇਸ ਸਿਸਟਮ ਤੋਂ ਬਾਹਰ ਹੋ ਗਿਆ, ਪਰ ਅੱਜ ਮੈਂ ਉਹਨਾਂ ਲੋਕਾਂ ਦੇ ਨਾਲ ਜੁੜਿਆ, ਉਹਨਾਂ ਦੀ ਆਵਾਜ਼ ਬਣਿਆ। ਪਰ ਜੇ ਇਹਨਾਂ ਨੇ ਅੱਗੇ ਤੋਂ ਇਹ ਪਾਲਿਸੀ ਆਊਟਸੋਰਸ ਦੀ, ਕੰਟਰੈਕਟ ਦੀ ਨਾ ਬੰਦ ਕੀਤੀ, ਤਾਂ ਇਹਨਾਂ ਦੇ ਵਿਰੁੱਧ ਤਿੱਖੇ ਸੰਘਰਸ਼ ਰਹਿਣਗੇ ਮੁਲਾਜ਼ਮਾਂ ਦੇ। ਪੁਰਾਣੀ ਪੈਨਸ਼ਨ ਬਹਾਲੀ ਨਾ ਕੀਤੀ, ਕਿਉਂਕਿ ਜਿਹੜੇ ਪੁਰਾਣੇ ਮੁਲਾਜ਼ਮ ਆ ਉਹ ਕੀ ਸੋਚਣਗੇ ਵੀ ਸਾਡੇ ਬੱਚੇ ਰੈਗੂਲਰ ਭਰਤੀ ਕਰਨਗੇ, ਆਊਟਸੋਰਸ ਤੇ ਉਹਨਾਂ ਦੇ ਜਾਣਗੇ। ਪੱਕੇ ਮੁਲਾਜ਼ਮ ਜਿਹੜੇ ਰਿਟਾਇਰ ਹੋਣਗੇ, ਇੱਕ ਤਾਂ ਪੈਨਸ਼ਨ ਹੈ ਨਹੀਂ, ਇੱਕ ਉਹਨਾਂ ਦੇ ਬੱਚੇ ਗਾਂਹ ਆਊਟਸੋਰਸ ਤੇ ਜਾਣਗੇ, ਕਿਵੇਂ ਚੱਲੂਗਾ ਢਾਂਚਾ ਜੀ? ਫਿਰ ਬੇੜਾ ਗਰਕ ਹੋ ਜਾਊਗਾ ਅੱਗੇ ਜਾ ਕੇ। ਕੋਈ ਇਸ ਸਰਕਾਰ ਦਾ ਸਿਸਟਮ ਨਹੀਂ ਹੈਗਾ, ਨਾ ਪਿਛਲੀ ਸਰਕਾਰ ਦਾ ਕੋਈ ਸਿਸਟਮ ਸੀਗਾ। ਇਹ ਕਹਿੰਦੇ ਸੀ ਵੀ ਅਸੀਂ ਪਾਲਿਸੀ ਬੰਦ ਕਰਾਂਗੇ, ਇਹਨਾਂ ਨੇ ਨਾਲ ਦੀ ਨਾਲ ਆਊਟਸੋਰਸ ਦੀ ਭਰਤੀ ਬੰਦ ਮਤਲਬ ਸ਼ੁਰੂ ਕਰਤੀ ਆ।
ਕਿਹੜੇ ਮਹਿਕਮੇ ਚੋਂ, ਕਿਹੜੀ ਪੋਸਟ ਤੋਂ, ਕਿੰਨਾ ਚਿਰ ਕੰਮ ਕਰਕੇ ਫਿਰ ਤੁਸੀਂ ਛੱਡਿਆ?
ਮੈਂ ਜੀ ਤਕਰੀਬਨ ਸੱਤ ਤੋਂ ਅੱਠ ਸਾਲ ਐਜ ਏ ਚੌਂਕੀਦਾਰ ਦੀ ਪੋਸਟ ਤੇ ਕੰਮ ਕੀਤਾ ਔਰ ਵਧੀਆ ਇਮਾਨਦਾਰੀ ਨਾਲ ਡਿਊਟੀ ਕੀਤੀ, ਚੌਵੀ ਚੌਵੀ ਘੰਟੇ ਵੀ ਡਿਊਟੀ ਕੀਤੀ, ਡਰ ਕੇ ਵੀ ਡਿਊਟੀ ਕੀਤੀ, ਕਿਸੇ ਥਾਂ ਤੇ ਅਫਸਰਾਂ ਦਾ ਪ੍ਰੈਸ਼ਰ ਵੀ ਰਿਹਾ, ਚਲੋ ਕਿਤੇ ਸਾਹਮਣਾ ਕਰਨਾ ਪੈ ਜਾਂਦਾ ਅਫਸਰਾਂ ਦਾ ਵੀ, ਮਤਲਬ ਫੇਸ ਕਰਨਾ ਪਿਆ ਮੈਨੂੰ ਇਸ ਚੀਜ਼ ਨਾਲ, ਪਰ ਚੌਵੀ ਘੰਟੇ ਕੋਈ ਡਿਊਟੀ ਨਹੀਂ ਹੁੰਦੀ। ਮੈਂ ਪਹਿਲੀ ਮਤਲਬ ਦੁੱਖ ਦੀ ਗੱਲ, ਆਊਟਸੋਰਸ ਮੁਲਾਜ਼ਮ ਨੂੰ ਕੋਈ ਛੁੱਟੀ ਨਹੀਂ, ਜਦੋਂ ਮਰਜ਼ੀ ਮਾਰੋ ਫੋਨ, ਆਓ ਦਫ਼ਤਰ ਆਓ, ਕਰੋ ਕੰਮ। ਆ ਆਹ ਸਥਿਤੀ ਹੈ ਜੀ। ਉਹਦੇ ਘਰੇ ਚਾਹੇ ਕੋਈ ਡੈਥ ਹੋਈ ਆ, ਕਿਸੇ ਨੇ ਪੁੱਛਣਾ ਨਹੀਂ ਵੀ ਭਾਈ ਉਹਦੇ ਘਰੇ ਕੋਈ ਪ੍ਰੋਬਲਮ ਚੱਲਦੀ ਆ, ਉਹਨੂੰ ਕਹਿਣਾ ਦਫ਼ਤਰ ਆ, ਹੁਣੇ ਆ ਕੇ ਆਹ ਕੰਮ ਕਰ। ਫਿਰ ਜਿਹੜੇ ਵਿਚਾਰੇ ਮਤਲਬ ਸਾਡੇ ਵਰਗੇ ਚੌਂਕੀਦਾਰ ਸੀ, ਉਹਨਾਂ ਨੂੰ ਸ਼ਨੀ ਐਤਵਾਰ ਕੋਈ ਛੁੱਟੀ ਨਹੀਂ, ਹਾਲਾਂਕਿ ਹਫਤੇ ਦੇ ਵਿੱਚ ਇੱਕ ਛੁੱਟੀ ਬਣਦੀ ਆ, ਇੱਕ ਛੁੱਟੀ ਬਣਦੀ ਆ। ਜਿਹੜਾ ਬੰਦਾ ਖਾਸ ਕਰਕੇ ਹਰੇਕ ਮਹਿਕਮੇ ਦੇ ਵਿੱਚ ਚੌਂਕੀਦਾਰ ਆ, ਇੱਕ ਰੈਸਟ ਬਣਦੀ ਆ ਹਫਤੇ ਦੇ ਵਿੱਚ, ਕੋਈ ਰੈਸਟ ਨਹੀਂ। ਇਹ ਸਰਕਾਰ ਦੀਆਂ ਨੀਤੀਆਂ।
ਤਨਖਾਹ ਕਿੰਨੀ?
ਦਸ ਹਜ਼ਾਰ ਤਨਖਾਹ।
ਮਹਿਕਮਾ?
ਮਹਿਕਮਾ ਮਾਰਕੀਟ ਕਮੇਟੀ, ਮੰਡੀ ਬੋਰਡ, ਪੰਜਾਬ ਮੰਡੀ ਬੋਰਡ। ਪੰਜਾਬ ਮੰਡੀ ਬੋਰਡ ਦੇ ਵਿੱਚ ਇੱਕ ਹੋਰ ਬੈਠੇ ਆ ਵਿਚਾਰੇ ਜਿਹੜੇ ਇਹ ਜਲ ਸਪਲਾਈ ਦੇ ਵਿੱਚ ਆ, ਉਹਨਾਂ ਦਾ ਨਾਂ ਹੀ ਹੈ ਨਹੀਂ ਕਿਤੇ, ਊਂ ਹੀ ਹਵਾ 'ਚ ਹੀ ਰੱਖੇ ਹੋਏ ਆ। ਉਹਨਾਂ ਦਾ ਇੱਕ ਅਲੱਗ ਤੋਂ ਠੇਕੇਦਾਰ ਆ।
ਕੀ ਲੱਗਦਾ ਹੈ ਇਹ ਲੜਾਈ ਇੱਥੇ ਹੀ ਖਤਮ ਹੋ ਜੂ ਜਾਂ ਵਿਧਾਨ ਸਭਾ ਵੀ ਲਿਜਾਣੀ ਪਊ?
ਬਿਲਕੁਲ ਲਿਜਾਣੀ ਪਊਗੀ ਜੀ। ਅਸੀਂ ਜੇ ਜੇ ਸਾਡਾ ਕਿਤੇ ਪ੍ਰਮਾਤਮਾ ਨੇ, ਸਾਡੇ ਮੁਲਾਜ਼ਮ ਭਰਾਵਾਂ ਨੇ, A to Z ਜਿਹੜੀਆਂ ਮੁਲਾਜ਼ਮ ਜਥੇਬੰਦੀਆਂ, ਕੱਚੇ ਔਰ ਪੱਕੇ ਮੁਲਾਜ਼ਮਾਂ ਨੇ ਸਾਥ ਦਿੱਤਾ, ਤਾਂ ਅਸੀਂ ਅਗਲੀ ਵਾਰੀ ਜਿਹੜਾ ਵਿਧਾਨ ਸਭਾ ਦਾ ਦਰਵਾਜ਼ਾ ਖੜਕਾ ਦਿਆਂਗੇ ਆਪਦੀ ਆਵਾਜ਼। ਅਸੀਂ ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਪੜ੍ਹਿਆ ਲਿਖਿਆ ਵਰਗ ਆਪ ਜਾ ਕੇ ਬੈਠੇ ਹੋਏ ਇਹਨਾਂ ਪਾਲਿਸੀਆਂ ਤੇ ਕੰਮ ਕਰੇ, ਜਿਹੜਾ ਪੰਜਾਬ ਦਾ ਸੁਧਾਰ ਕਰੇ। ਪੰਜਾਬ ਦਾ ਨੌਜਵਾਨ ਬੇਰੁਜ਼ਗਾਰ ਜਿਹੜਾ ਬਾਹਰ ਟੱਪੀ ਜਾ ਰਿਹਾ, ਸਾਡੇ ਪੰਜਾਬ ਦੀ ਨਸਲ ਖਰਾਬ ਹੋ ਰਹੀ ਹੈ, ਫਸਲ ਵੀ ਖਰਾਬ ਹੋ ਰਹੀ ਆ, ਨਸਲ ਵੀ ਖਰਾਬ ਹੋ ਰਹੀ ਆ, ਪਰ ਇਹਨਾਂ ਸਰਕਾਰਾਂ ਦਾ ਕੋਈ ਧਿਆਨ ਨਹੀਂ। ਨਸ਼ਾ ਨਹੀਂ ਬੰਦ ਹੋਇਆ ਜੀ ਇਹਨਾਂ ਤੋਂ। ਦੱਸੋ, ਅਕਾਲੀ ਦਲ ਤੋਂ ਲੈ ਕੇ ਕਾਂਗਰਸ ਟੱਪ ਗਈ, ਇਹਨਾਂ ਦੇ ਵੀ ਅੱਧੀ ਸਰਕਾਰ ਚਲੀ ਗਈ। ਚਿੱਟਾ ਲਾ ਲਾ ਕੇ, ਚਿੱਟਾ ਪੀ ਪੀ ਕੇ ਨੌਜਵਾਨ ਬੇਰੁਜ਼ਗਾਰ ਉਹ ਬੰਦੇ ਸਤਾਏ ਹੋਏ ਨੇ। ਜੇ ਇਹ ਕਹਿਣ ਵੀ ਬੰਦਾ ਖੁਸ਼ੀ ਨੂੰ ਇਹ ਚੀਜ਼ਾਂ ਕਰਦਾ, ਜਦੋਂ ਬੰਦੇ ਕੋਲੇ ਕੋਈ ਹੱਲ ਨਹੀਂ ਹੁੰਦਾ ਉਹ ਡਿਪਰੈਸ਼ਨ 'ਚ ਜਾਂਦਾ, ਡਿਪਰੈਸ਼ਨ ਦੇ ਵਿੱਚ ਜਾ ਕੇ ਬੰਦਾ ਨਸ਼ਾ ਕਰਦਾ। ਨਸ਼ਾ ਸਰਕਾਰਾਂ ਨੇ ਚਲਾਏ ਹੋਏ ਆ, ਬੰਦਾ ਨਸ਼ਾ ਖਾ ਕੇ ਮਰ ਜਾਂਦਾ ਜੀ, ਘਰ ਬਰਬਾਦ ਹੋ ਜਾਂਦੇ ਆ। ਇਹੋ ਜਿਹੀਆਂ ਮਾਵਾਂ ਸੋਸ਼ਲ ਮੀਡੀਆ ਤੇ ਅਸੀਂ ਦੇਖੀਆਂ ਪਿੱਟਦੀਆਂ, ਕੱਲੇ ਕੱਲੇ ਪੁੱਤ ਮਰ ਗਏ ਉਹਨਾਂ ਦੇ ਨਸ਼ਾ ਖਾ ਕੇ। ਇਹ ਸਰਕਾਰਾਂ ਤੋਂ ਨਾਕਾਮ ਸਰਕਾਰਾਂ ਜੀ। ਸਰਕਾਰ ਚਾਹਵੇ ਸਰਕਾਰ ਚਾਹਵੇ ਇੱਕ ਘੰਟੇ ਦੇ ਵਿੱਚ ਨਸ਼ਾ ਬੰਦ ਹੋ ਸਕਦਾ, ਪਰ ਨਹੀਂ ਕਰਦੇ ਜੀ। ਕੀ ਕੀ ਇਹਨਾਂ ਦਾ ਕਰੀਏ ਹੱਲ? ਸਾਡੀ ਕੋਸ਼ਿਸ਼ ਇਹ ਆ, ਅਸੀਂ ਆਪਦੇ ਮੁਲਾਜ਼ਮ ਭਰਾਵਾਂ ਨੂੰ ਅੱਗੇ ਤੋਂ ਰਿਟਾਇਰਮੈਂਟ ਭਰਾਵਾਂ ਨੂੰ, ਅਫੀਸਰਾਂ ਨੂੰ ਅਸੀਂ ਉਠਾਵਾਂਗੇ ਵੀ ਉੱਠੋ ਸਾਡੇ ਨਾਲ ਜਾ ਕੇ ਆਪਾਂ ਵਿਧਾਨ ਸਭਾ ਦਾ ਜਿਹੜਾ ਦਰਵਾਜ਼ਾ ਖੜਕਾਈਏ ਔਰ ਆਪ ਪਾਲਿਸੀਆਂ ਬਣਾਉਣ ਵਾਲੇ ਬਣੀਏ। ਇਹਨਾਂ ਨੂੰ ਇਹਨਾਂ ਨੂੰ ਲਾਹੀਏ ਇਹਨਾਂ ਸੀਟਾਂ ਤੋਂ, ਇਹ ਨਹੀਂ ਕੁਝ ਕਰਦੇ।
ਵਰਗ ਜਿਹੜਾ ਮੁਲਾਜ਼ਮ ਵਰਗ ਜਿਨ੍ਹਾਂ ਲਈ ਤੁਸੀਂ ਨੌਕਰੀ ਛੱਡ ਕੇ ਕੁੱਦੇ ਹੋ ਇਲੈਕਸ਼ਨ ਦੇ ਵਿੱਚ, ਚੋਣਾਂ ਦੇ ਵਿੱਚ, ਉਹ ਸਾਥ ਦੇ ਰਿਹਾ?
ਹਾਂਜੀ ਹਾਂਜੀ, ਸਾਥ ਤਾਂ ਵੇਖੋ ਜੀ ਬਿਲਕੁਲ ਨੱਬੇ ਪਰਸੈਂਟ ਨਾਲ ਨੇ, ਨੱਬੇ ਪਰਸੈਂਟ ਨਾਲ। ਦਸ ਲੋਕ ਵੇਖੋ, ਜੇ ਭਗਤ ਸਿੰਘ ਹਰੀ ਇਹ ਗੱਲਾਂ ਸੋਚਦੇ ਆਜ਼ਾਦੀ ਵੀ ਅਸੀਂ ਮੰਨਣੀ ਆ ਇਕੱਲਿਆਂ ਨੇ, ਲੋਕ ਲੋਕਾਂ ਨੇ ਆਜ਼ਾਦੀ ਮੰਨਣੀ ਹੈ, ਮੈਂ ਕਿਉਂ ਜਾਵਾਂ, ਤਾਂ ਫਿਰ ਆਜ਼ਾਦੀ ਨਹੀਂ ਸੀ ਆਉਣੀ। ਸੋ ਕਿਸੇ ਨੂੰ ਤਾਂ ਪਹਿਲ ਕਰਨੀ ਪੈਣੀ ਸੀ। ਮੈਂ ਪੰਜਾਬ ਦਾ ਪਹਿਲਾ ਬੰਦਾ ਜਿਹਨੇ ਇਹ ਪਹਿਲ ਕੀਤੀ ਆ, ਪੰਜਾਬ ਦੇ ਵਿੱਚੋਂ ਪਹਿਲਾ ਬੰਦਾ ਔਰ ਐਸਸੀ ਵਰਗ ਦਾ ਬੰਦਾ ਮੈਂ ਜਿਹਨੇ ਇਹ ਆਪਦੀ ਪਹਿਲ ਕਰਕੇ ਔਰ ਲੋਕਾਂ ਵਾਸਤੇ ਆਪਦੀ ਨੌਕਰੀ ਨੂੰ ਦਾਅ ਤੇ ਲਾਇਆ ਔਰ ਮੈਂ ਆਪਦੀ ਕੁਰਬਾਨੀ ਦਿੱਤੀ ਆ। ਔਰ ਮੈਂ ਮੈਂ ਅਪੀਲ ਕਰਦਾ, ਮੇਰੇ ਜਿਹੜੇ ਸਾਥੀ ਆ ਇਸ ਚੀਜ਼ ਦਾ ਦਰਦ ਮਹਿਸੂਸ ਕਰਦੇ ਆ, ਸਾਰਾ ਮੁਲਾਜ਼ਮ ਵਰਗ ਵੀ ਇਸ ਚੀਜ਼ ਦਾ ਦਰਦ ਮਹਿਸੂਸ ਕਰਦਾ ਵੀ ਯਾਰ ਜੌਬ ਛੱਡ ਕੇ ਬੰਦੇ ਨੇ ਮਤਲਬ ਕਿਹੜਾ ਫੀਲਡ ਚੁਣਿਆ। ਸਿਰਫ ਇਹਨਾਂ ਜਿਹੜੇ ਇਹ ਨਵੇਂ ਲੀਡਰ ਸਾਡੇ, ਨਵੀਆਂ ਸਰਕਾਰਾਂ, ਨਵੇਂ ਲੋਕਾਂ ਨੂੰ ਅਸੀਂ ਫਤਵਾ ਦੇ ਕੇ ਬਾਨਵੇਂ ਸੀਟਾਂ ਦਿੱਤੀਆਂ, ਇਹਨਾਂ ਨੇ ਇੱਕ ਪੰਜੀ ਦਾ ਵੀ ਨਹੀਂ ਕੰਮ ਕਰਿਆ।
ਭਵਿੱਖ ਕੀ ਲੱਗਦਾ ਹੈ ਸਿਆਸਤ ਦੇ ਵਿੱਚ ਤੁਹਾਡਾ?
ਭਵਿੱਖ ਤਾਂ ਵੇਖੋ ਜੀ ਕੰਮ ਕਰਨ ਦੀ ਨੀਤੀ ਆ, ਭਵਿੱਖ ਤਾਂ ਕੰਮ ਕਰਨ ਨਾਲ ਹੀ ਬਣੂਗਾ। ਜੇ ਲੋਕਾਂ ਦੇ ਲੋਕਾਂ ਦੀ ਆਵਾਜ਼ ਬਣਾਂਗੇ ਤਾਂ ਭਵਿੱਖ ਆਪੇ ਹੀ ਸਹੀ ਹੋ ਜਾਂਦਾ। ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪਹਿਲੀ ਪੌੜੀ ਤੇ ਅੱਜ ਡੰਡਾ, ਪਹਿਲੀ ਪੌੜੀ ਦੇ ਡੰਡੇ ਤੇ ਪੈਰ ਰੱਖਿਆ ਤਾਂ ਕਿਤੇ ਨਾ ਕਿਤੇ ਫਿਰ ਦੂਜੇ ਡੰਡੇ ਤੇ ਵੀ ਪੈਰ ਚਲਿਆ ਜਾਊਗਾ। ਸੋਚ ਕੇ ਤਾਂ ਇਹੀ ਚੱਲੇ ਆ ਵੀ ਅੱਗੇ ਵਧਣਾ ਔਰ ਲੋਕਾਂ ਦੇ ਕੰਮ ਕਰਨੇ ਆ।
ਜਿਹੜਾ ਸਾਡੇ ਬੱਚੇ ਪੜ੍ਹ ਲਿਖ ਕੇ ਉਹ ਉਹ ਸੋਚ ਰਹੇ ਆ ਵੀ ਮੈਂ ਤਾਂ ਫਲਾਨੀ ਕੰਟਰੀ ਨੂੰ ਜਾਣਾ, ਮੈਂ ਫਲਾਨੀ ਕੰਟਰੀ ਜਾਣਾ, ਮੈਂ ਫਲਾਨੇ ਥਾਂ ਆਈਲੈਟਸ ਕਰਕੇ, ਮੈਂ ਇੱਧਰ ਕਰਕੇ, ਮੈਂ ਇੱਥੇ ਨਹੀਂ ਰਹਿਣਾ। ਸੋਚ ਇਹ ਬਣੀ ਹੋਈ ਆ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਜਾਗਰੂਕ ਕਰਕੇ ਇਸ ਪੰਜਾਬ ਦੀ ਹੋਂਦ ਨੂੰ ਬਚਾਇਆ ਜਾਵੇ, ਨਹੀਂ ਤਾਂ ਪੰਜਾਬ ਦੀ ਹੋਂਦ।